ਹਾਲੇਲੂਇਆ, ਹਾਲੇਲੂਇਆ,
मुक्ति दिलाए यीशु नाम, शांति दिलाए यीशु नाम, मुक्ति दिलाए यीशु नाम, शांति दिलाए यीशु नाम। चरनी में तूने जन्म लिया यीशु, चरनी में तूने जन्म लिया यीशु, सूली पे किया विश्राम, सूली पे किया विश्राम। मुक्ति दिलाए यीशु नाम, शांति दिलाए यीशु नाम, मुक्ति दिलाए यीशु नाम, शांति दिलाए यीशु नाम। हम सबके पापों को मिटाने, हम सबके पापों को मिटाने यीशु हुआ बलिदान, यीशु हुआ बलिदान। मुक्ति दिलाए यीशु नाम, शांति दिलाए यीशु नाम।
ਇੱਧਰ, ਇੱਧਰ ਰੱਖਣਾ।
ਦੇਖਿਓ ਧਿਆਨ ਨਾਲ, ਤੂੰ ਭਾਜੀ ਅੱਗੇ ਚੱਲ ਜਾ।
ਇਹ ਰੱਸਾ ਰੱਸੇ ਹੈਗੇ ਆ।
ਕੋਈ ਨਹੀਂ, ਉਤਰ ਜਾਂਗੇ।
ਹੈਗੇ, ਹੈਗੇ, ਹੈਗੇ।
ਆਈਏ ਪ੍ਰਾਰਥਨਾ ਕਰੀਏ। ਸਾਡੇ ਪਾਸਟਰ ਅਲੀਆਜ਼ਰ ਜੀ ਆ, ਇਸ ਜਨਾਜ਼ੇ ਦੇ ਆਖਰ ਲਈ, ਖੁਦਾ ਦੇ ਸੇਵਕਾਂ ਲਈ, ਅੱਜ ਦੇ ਜ਼ਬੂਰ ਦੇ ਲਈ, ਆਈ ਸੰਗਤ ਲਈ ਮਿਲ ਕੇ ਪ੍ਰਾਰਥਨਾ ਕਰੀਏ।
ਸਵਰਗੀ ਪਿਤਾ, ਮਹਾਨ ਪਰਮੇਸ਼ਵਰ ਯੀਸ਼ੂ ਮਸੀਹ, ਤੂੰ ਖੁਦਾਵੰਦ, ਸਾਡੇ ਬਜ਼ੁਰਗ ਪ੍ਰਭੂ ਜੀ, ਸਾਡੀ ਭੈਣ ਬਖਸ਼ੀਸ਼ ਕੌਰ ਪ੍ਰਭੂ ਆਪਣੇ ਜੀਵਨ ਦੇ ਸਫ਼ਰ ਨੂੰ ਪੂਰਾ ਕਰਕੇ ਤੇਰੇ ਕੋਲ ਚਲੇ ਗਏ ਹੈ। ਤੋ ਖੁਦਾਵੰਦ, ਤੁਹਾਡਾ ਵਚਨ ਦੱਸਦਾ ਹੈ, ਐ ਆਦਮ, ਤੂੰ ਮਿੱਟੀ ਹੈ ਔਰ ਇੱਕ ਦਿਨ ਮਿੱਟੀ ਵਿੱਚ ਚਲੇ ਜਾਵੇਂਗਾ। ਇਹ ਡੈੱਡ ਬੋਡੀ ਹੈ, ਮਿੱਟੀ ਖੁਦਾਵੰਦ ਮਿੱਟੀ ਵਿੱਚ ਜਾ ਰਹੀ ਹੈ। ਪਿਤਾ, ਮੈਂ ਪ੍ਰਾਰਥਨਾ ਕਰਦਾ ਖੁਦਾਵੰਦ, ਤੂੰ ਇਸ ਨੂੰ ਆਪਣੀ ਇਸ ਮਿੱਟੀ ਦੇ ਵਿੱਚ ਵੀ ਐਕਸੈਪਟ ਕਰ ਖੁਦਾਵੰਦ, ਮਨਜ਼ੂਰ ਕਰ। ਮੈਂ ਪ੍ਰਾਰਥਨਾ ਕਰਦਾ ਖੁਦਾਵੰਦ, ਸਾਡੇ ਦਾਸ ਬਿਸ਼ਪ ਗੁਰਨਾਮ ਜੀ ਦੇ ਪਿਤਾ, ਉਹਦੇ ਪੂਰੇ ਪਰਿਵਾਰ ਨੂੰ ਸ਼ਾਂਤੀ ਦੇ, ਜਿੰਨੇ ਵੀ ਰਿਸ਼ਤੇਦਾਰ, ਭੈਣ ਭਾਈ, ਕਲੀਸਿਆ ਆਈ ਆ, ਸਭ ਨੂੰ ਸ਼ਾਂਤੀ, ਤਸੱਲੀ ਔਰ ਇਤਮੀਨਾਨ ਦੇ। ਬਰਕਤ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ।
ਆਈਏ ਅਸੀਂ ਥੋੜਾ ਵਚਨ ਵੱਲ ਗੌਰ ਕਰਾਂਗੇ। ਪ੍ਰਭੂ ਦੇ ਕਲਾਮ ਨੂੰ ਅਸੀਂ ਦੇਖਾਂਗੇ। ਜ਼ਬੂਰ ਅਸੀਂ 90 ਪੜ੍ਹਾਂਗੇ। ਇਹਦਾ ਜੋ ਮੁੱਖ ਸਬਜੈਕਟ ਆ, ਪਰਮੇਸ਼ਵਰ ਅਮਿੱਟ ਤੇ ਇਨਸਾਨ ਮਿਟਣਹਾਰ। ਲਿਖਿਆ, ਹੇ ਪ੍ਰਭੂ, ਪੀੜ੍ਹੀਓਂ ਪੀੜ੍ਹੀ ਤੂੰ ਹੀ ਸਾਡੀ ਵਸੋਂ ਰਿਹਾ ਹੈ। ਉਸ ਤੋਂ ਪਹਿਲਾਂ ਕਿ ਪਹਾੜ ਉਤਪੰਨ ਹੋਏ ਅਤੇ ਧਰਤੀ ਜਗਤ ਨੂੰ ਤੈਂ ਰਚਿਆ, ਆਦਿ ਤੋਂ ਅੰਤ ਤੀਕ ਤੂੰ ਹੀ ਪਰਮੇਸ਼ਵਰ ਹੈ। ਤੂੰ ਇਨਸਾਨ ਨੂੰ ਖਾਕ ਵੱਲ ਮੋੜ ਦਿੰਦਾ ਹੈ ਅਤੇ ਫਰਮਾਉਂਦਾ ਹੈ, ਹੇ ਆਦਮ ਵੰਸੀਓ, ਮੁੜੋ। ਤੇਰੀ ਨਿਗਾਹ ਵਿੱਚ ਤਾਂ 1000 ਵਰ੍ਹੇ ਕੱਲ੍ਹ ਦੇ ਦਿਨ ਵਰਗੇ, ਜਦ ਕਿ ਉਹ ਬੀਤ ਜਾਵੇ, ਅਤੇ ਇੱਕ ਪਹਿਰ ਰਾਤ ਵਰਗੇ ਹਨ। ਤੂੰ ਉਹਨਾਂ ਨੂੰ ਹੜ੍ਹ ਨਾਲ ਹੂੰਝ ਲੈ ਜਾਂਦਾ ਹੈ, ਉਹ ਨੀਂਦ ਵਰਗੇ ਹਨ। ਸਵੇਰ ਨੂੰ ਉਹ ਉਸ ਘਾਹ ਵਰਗੇ ਹਨ ਜਿਹੜਾ ਪੁੰਗਰਦਾ ਹੈ। ਸਵੇਰ ਨੂੰ ਉਹ ਲਹਿ ਲਹਿ ਕਰਦਾ ਅਤੇ ਵਧਦਾ ਹੈ। ਸੰਝ ਨੂੰ ਵੱਢਿਆ ਜਾਂਦਾ ਤੇ ਸੁੱਕ ਜਾਂਦਾ ਹੈ। ਅਸੀਂ ਤਾਂ ਤੇਰੇ ਗੁੱਸੇ ਨਾਲ ਮੁੱਕ ਜਾਂਦੇ ਅਤੇ ਤੇਰੇ ਕਹਿਰ ਨਾਲ ਘਾਬਰ ਜਾਂਦੇ ਹਾਂ। ਤੈਂ ਸਾਡੀਆਂ ਬਦੀਆਂ ਨੂੰ ਆਪਣੇ ਅੱਗੇ ਅਤੇ ਸਾਡੇ ਲੁਕੇ ਹੋਏ ਪਾਪਾਂ ਨੂੰ ਆਪਣੇ ਚਿਹਰੇ ਦੇ ਚਾਨਣ ਵਿੱਚ ਰੱਖਿਆ ਹੈ। ਸਾਡੇ ਸਾਰੇ ਦਿਨ ਤਾਂ ਤੇਰੇ ਕਹਿਰ ਵਿੱਚ ਬੀਤਦੇ ਹਨ। ਅਸੀਂ ਆਪਣੇ ਵਰ੍ਹਿਆਂ ਨੂੰ ਇੱਕ ਸਾਹ ਵਾਂਗੂ ਮੁਕਾਉਂਦੇ ਹਾਂ। ਸਾਡੀ ਉਮਰ ਦੇ ਦਿਨ 70 ਵਰ੍ਹੇ ਹਨ, ਪਰ ਜੇ ਸਾਹ ਸੱਤ ਹੋਵੇ ਤਾਂ 80 ਵਰ੍ਹੇ। ਪਰ ਉਹਨਾਂ ਦੀ ਆਕੜ ਕਸ਼ਟ ਅਤੇ ਸੋਗ ਹੀ ਹੈ। ਉਹ ਛੇਤੀ ਬੀਤ ਜਾਂਦੇ ਹਨ ਅਤੇ ਅਸੀਂ ਉਡਾਰੀ ਮਾਰ ਜਾਂਦੇ ਹਾਂ। ਤੇਰੇ ਗੁੱਸੇ ਦੇ ਜ਼ੋਰ ਨੂੰ ਅਤੇ ਤੇਰੇ ਕਹਿਰ ਨੂੰ ਤੇਰੇ ਭੈ ਅਨੁਸਾਰ ਕੌਣ ਜਾਣਦਾ ਹੈ? ਸਾਨੂੰ ਸਾਡੇ ਦਿਨ ਗਿਣਨ ਐਉਂ ਸਿਖਲਾ, ਭਾਈ ਅਸੀਂ ਹਿਕਮਤ ਵਾਲਾ ਮਨ ਪ੍ਰਾਪਤ ਕਰੀਏ। ਮੁੜ ਆ, ਹੇ ਯਹੋਵਾ, ਕਿੰਨਾ ਚਿਰ ਤੀਕ ਅਤੇ ਆਪਣੇ ਦਾਸਾਂ ਉੱਤੇ ਤਰਸ ਖਾ। ਸਵੇਰ ਨੂੰ ਆਪਣੀ ਦਇਆ ਨਾਲ ਸਾਡੀ ਨਿਸ਼ਾ ਕਰ, ਭਾਈ ਅਸੀਂ ਆਪਣੇ ਸਾਰੇ ਦਿਨ ਜੈਕਾਰੇ ਗਜਾਈਏ ਅਤੇ ਆਨੰਦ ਕਰੀਏ। ਸਾਨੂੰ ਓਨੇ ਦਿਨ ਆਨੰਦ ਕਰਵਾ ਜਿੰਨਾ ਚਿਰ ਤੈਂ ਸਾਨੂੰ ਦੁਖੀ ਰੱਖਿਆ ਅਤੇ ਜਿੰਨੇ ਵਰ੍ਹੇ ਅਸੀਂ ਬੁਰਾਈ ਵੇਖੀ ਹੈ। ਤੇਰੀ ਕਾਰ ਤੇਰੇ ਦਾਸਾਂ ਉੱਤੇ ਅਤੇ ਤੇਰਾ ਤੇਜ ਉਹਨਾਂ ਦੀ ਅੰਸ਼ ਉੱਤੇ ਪ੍ਰਗਟ ਹੋਵੇ। ਪ੍ਰਭੂ ਸਾਡੇ ਪਰਮੇਸ਼ਰ ਦੀ ਪ੍ਰਸ਼ੰਸਾ ਸਾਡੇ ਉੱਤੇ ਹੋਵੇ। ਸਾਡੇ ਹੱਥਾਂ ਦੇ ਕੰਮ ਸਾਡੇ ਲਈ ਕਾਇਮ ਕਰ। ਹਾਂ, ਸਾਡੇ ਹੱਥਾਂ ਦੇ ਕੰਮ ਕਾਇਮ ਕਰ। Hallelujah, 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 hallelujah. ਹਾਂ।
ਅਸੀਂ ਅੰਦਰ ਇਹਨਾਂ ਨੂੰ ਰੱਖ ਸਕਦੇ ਹਾਂ, ਜਿੰਨੇ ਵੀ ਜਵਾਨ ਲੋਕ ਆ। ਉਧਰੋਂ ਵੀ ਪਾਓ।
ਆਰਾਮ ਨਾਲ ਤਾਂ ਸਕਦੇ। ਹਾਂ, ਉਹ ਚੱਕ ਚੱਲ ਵਿੱਚ। ਹੌਲੀ, ਦੋ ਜਣੇ ਚੱਲ ਜਾਓ, ਦੋ ਜਣੇ।
ਕਾਹਲੀ ਨਹੀਂ ਕਰਨੀ, ਕਾਹਲੀ ਨਹੀਂ ਕਰਨੀ, ਤਸੱਲੀ ਦੇ ਨਾਲ।
ਰੱਸਾ ਅੰਦਰ ਫੜਾ ਦਿਓ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਰੱਸੇ ਨੂੰ ਹੱਥ ਮਾਰੋ, ਰੱਸੇ ਨੂੰ, ਰੱਸੇ ਨੂੰ, ਰੱਸੇ ਨੂੰ। ਛੱਡ ਦਿਓ ਰੱਸੇ ਨੂੰ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ।
ਸਾਰੇ ਬਾਹਰ ਆ ਜਾਓ।
ਰੱਸਾ ਥੱਲੇ ਯਾਰ, ਰੱਸਾ ਪਰੇ ਕੱਢੋ। ਰੁਕੋ, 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 ਕਾਹਲੀ ਨਾ ਕਰੋ, ਰੁਕੋ।
ਚਲੋ ਆ ਜਾਓ ਸਾਰੇ ਬਾਹਰ। ਇੱਕ ਵਚਨ ਪੜ੍ਹ ਕੇ ਉਸ ਤੋਂ ਬਾਅਦ ਦੁਆ ਕਰਾਂਗੇ। ਆ ਜਾਓ ਜੀ, ਇੱਧਰ ਆ ਜਾਓ।
ਪ੍ਰਭੂ ਦਾ ਮੈਂ ਵਚਨ ਦੇਣਾ ਚਾਹੁੰਦਾ, ਜਿਹੜਾ ਵਚਨ ਅਸੀਂ ਦੇਖ ਕੇ ਆਏ ਹਾਂ। ਪ੍ਰਭੂ ਦੇ ਦਾਸ ਹਿਜ਼ਕੀਅਲ ਨੂੰ ਪ੍ਰਭੂ ਨੇ ਇੱਕ ਦਰਸ਼ਨ ਦਿਖਾਇਆ ਮੁਰਦਿਆਂ ਦੇ ਪ੍ਰਤੀ। ਉਹ ਲੋਕ ਜਿਹੜੇ ਡੈੱਡ ਹੋ ਚੁੱਕੇ ਸੀ, ਜਿਨ੍ਹਾਂ ਦੀਆਂ ਹੱਡੀਆਂ ਮਾਸ ਜਿਹੜਾ ਗਲ ਚੁੱਕਾ ਸੀ ਤੇ ਉਹਨਾਂ ਦੀਆਂ ਹੱਡੀਆਂ ਜਿਹੜੀਆਂ ਸੀਗੀਆਂ, ਉਹ ਕਬਰ ਵਿੱਚ ਪਈਆਂ ਹੋਈਆਂ ਸੀਗੀਆਂ, ਕਬਰਾਂ 'ਚ ਪਈਆਂ ਹੋਈਆਂ ਸੀ। ਤੇ ਪ੍ਰਭੂ ਨੇ ਆਪਣੇ ਦਾਸ ਹਿਜ਼ਕੀਏਲ ਨੂੰ ਵਚਨ ਦਿੱਤਾ ਔਰ ਉਹਨਾਂ ਲੋਕਾਂ ਲਈ ਜਿਹੜੇ ਪ੍ਰਭੂ ਦੇ ਵਿੱਚ ਅੱਜ ਜਿਸ ਤਰ੍ਹਾਂ ਭੈਣ ਬਖਸ਼ੀਸ਼ ਔਰ ਉਹਦੇ ਪਰਿਵਾਰ ਲਈ ਕਿ ਉਹ ਇਸ ਵਚਨ ਦੇ ਉੱਤੇ, ਜਿੰਨੇ ਵਿਸ਼ਵਾਸੀ ਜਨ ਇਸ ਵਚਨ ਤੇ ਭਰੋਸਾ ਕਰਨ। ਹਾਲੇਲੂਇਆ, ਹਾਲੇਲੂਇਆ। ਤੋ ਇੱਥੇ ਲਿਖਿਆ ਪ੍ਰਭੂ ਦੇ ਕਲਾਮ ਵਿੱਚ, ਪ੍ਰਭੂ ਦਾ ਦਾਸ ਕਹਿੰਦਾ, ਯਹੋਵਾ ਦਾ ਹੱਥ ਮੇਰੇ ਉੱਤੇ ਸੀ ਅਤੇ ਉਹਨੇ ਮੈਨੂੰ ਯਹੋਵਾ ਦੇ ਆਤਮਾ ਵਿੱਚ ਬਾਹਰ ਲੈ ਗਿਆ ਅਤੇ ਉਸ ਵਾਦੀ ਵਿੱਚ ਮਤਲਬ ਜਿਹੜੀ ਹੱਡੀਆਂ ਨਾਲ ਭਰੀ ਹੋਈ ਸੀ, ਮੈਨੂੰ ਉੱਤਰ ਦਿੱਤਾ ਅਤੇ ਮੈਨੂੰ ਉਹਨਾਂ ਦੇ ਆਲੇ ਦੁਆਲੇ ਚੁਫੇਰੇ ਘੁਮਾਇਆ ਅਤੇ ਵੇਖੋ, ਉਹ ਉਸ ਵਾਦੀ ਦੇ ਮੂੰਹ ਉੱਤੇ ਬਹੁਤ ਸਾਰੀਆਂ ਸਨ ਅਤੇ ਵੇਖੋ, ਉਹ ਬਹੁਤ ਸੁੱਕੀਆਂ ਹੋਈਆਂ ਸਨ। ਅਤੇ ਉਹਨੇ ਮੈਥੋਂ ਪੁੱਛਿਆ, ਹੇ ਆਦਮੀ ਦੇ ਪੁੱਤਰ, ਕੀ ਇਹ ਹੱਡੀਆਂ ਜੀ ਸਕਦੀਆਂ ਹਨ? ਮੈਂ ਆਖਿਆ, ਹੇ ਪ੍ਰਭੂ ਯਹੋਵਾ, ਤੂੰ ਹੀ ਜਾਣਦਾ ਹੈ। ਫਿਰ ਉਸਨੇ ਮੈਨੂੰ ਆਖਿਆ, ਤੂੰ ਇਹਨਾਂ ਹੱਡੀਆਂ ਉੱਤੇ ਅਗੰਮ ਵਾਚ ਅਤੇ ਇਹਨਾਂ ਨੂੰ ਆਖ, ਹੇ ਸੁੱਕੀ ਹੱਡੀਓ, ਯਹੋਵਾ ਦਾ ਵਚਨ ਸੁਣੋ। ਪ੍ਰਭੂ ਯਹੋਵਾ ਇਹਨਾਂ ਹੱਡੀਆਂ ਨੂੰ ਇਉਂ ਫਰਮਾਉਂਦਾ ਹੈ, ਵੇਖੋ, ਮੈਂ ਤੁਹਾਡੇ ਅੰਦਰ ਆਤਮਾ ਪਾਵਾਂਗਾ ਅਤੇ ਤੁਸੀਂ ਜਿਉਂਦੀਆਂ ਹੋ ਜਾਓਗੀਆਂ। ਹਾਲੇਲੂਇਆ। ਇਹਦਾ ਮਤਲਬ ਮੈਂ ਤੁਹਾਨੂੰ ਉੱਥੇ ਵੀ ਦੱਸਿਆ, ਇਹ ਸੁੱਕੀਆਂ ਹੱਡੀਆਂ ਵੀ ਜਿਹੜੀਆਂ, ਇਹ ਵੀ ਕੀ ਕਰ ਰਹੀਆਂ? ਪ੍ਰਭੂ ਦਾ ਕਲਾਮ ਸੁਣ ਰਹੀਆਂ। ਹਾਲੇਲੂਇਆ। ਅਤੇ ਲਿਖਿਆ, ਮੈਂ ਆਤਮਾ ਪਾਵਾਂਗਾ ਅਤੇ ਤੁਸੀਂ ਜਿਉਂਦੀਆਂ ਹੋ ਜਾਓਗੀਆਂ ਅਤੇ ਮੈਂ ਤੁਹਾਡੇ ਉੱਤੇ ਨਾੜਾਂ ਦਿਆਂਗਾ ਅਤੇ ਤੁਹਾਡੇ ਉੱਤੇ ਮਾਸ ਚੜ੍ਹਾਵਾਂਗਾ ਅਤੇ ਤੁਹਾਨੂੰ ਚੰਮ ਨਾਲ ਢੱਕਾਂਗਾ ਅਤੇ ਤੁਹਾਡੇ ਵਿੱਚ ਆਤਮਾ ਪਾਵਾਂਗਾ ਅਤੇ ਤੁਸੀਂ ਜੀ ਪਵੋਗੀਆਂ ਅਤੇ ਤੁਸੀਂ ਜਾਣੋਗੀਆਂ ਕਿ ਮੈਂ ਯਹੋਵਾ ਹਾਂ। ਹਾਲੇਲੂਇਆ, ਹਾਲੇਲੂਇਆ। ਆਈਏ ਅਸੀਂ ਲਾਸਟ ਪ੍ਰਭੂ ਦੇ ਵਚਨ ਨੂੰ ਮਿੱਟੀ, ਹਾਂ, ਮਿੱਟੀ ਵਿੱਚ, ਇੱਕ ਮਿੰਟ, ਮਿੱਟੀ ਦੇਵਾਂਗੇ। ਅਸੀਂ ਦੇਖਦੇ ਆਪਣੇ ਹੱਥ 'ਚ ਮਿੱਟੀ ਲੈ ਲਓ।
ਜਿੰਨੇ ਵੀ ਰੱਬ ਦੇ ਸੇਵਕ ਆਪਣੇ ਹੱਥ ਲੇਕਿਨ ਪਹਿਲੇ ਰੱਬ ਦੇ ਸੇਵਕ ਦੇਣਗੇ, ਉਸ ਤੋਂ ਬਾਅਦ ਆਪ ਸਭ ਮਿੱਟੀ ਦੇ ਸਕਦੇ ਹੋ।
ਅਸੀਂ ਦੇਖਦੇ ਹਾਂ ਪ੍ਰਭੂ ਦੇ ਕਲਾਮ ਦੇ ਵਿੱਚ ਪਰਮੇਸ਼ਵਰ ਨੇ ਆਦਮ ਨੂੰ ਕਿਹਾ, ਫਿਰ ਲਿਖਿਆ ਕਿ ਜਦੋਂ ਆਦਮ ਨੇ, ਹਵਾ ਨੇ ਗੁਨਾਹ ਕੀਤਾ ਪ੍ਰਭੂ ਤੋਂ ਵੱਖਰੇ ਹੋ ਗਏ, ਪਾਪ ਕੀਤਾ, ਮੌਤ ਆ ਗਈ, ਆਤਮਿਕ ਮੌਤ ਮੋਏ, ਤਾਂ ਪ੍ਰਭੂ ਨੇ ਉਹਨਾਂ ਨੂੰ, ਉਹਦੀਆਂ ਜੋ ਡੈੱਡ ਬਾਡੀ ਸੀ, ਉਹਨਾਂ ਨੂੰ ਵੀ ਇੱਕ ਵਾਅਦਾ ਕੀਤਾ, ਜੋ ਅੱਜ ਅਸੀਂ ਇਸ ਭੈਣ ਦੀ ਡੈੱਡ ਬਾਡੀ ਨੂੰ, ਮ੍ਰਿਤਕ ਦੇਹ ਨੂੰ ਅਸੀਂ ਕੀ ਕਰ ਰਹੇ ਹਾਂ? ਮਿੱਟੀ ਵਿੱਚ ਦੇ ਰਹੇ ਹਾਂ।
ਦੇ ਰਹੇ।
ਇਹ ਪ੍ਰਭੂ ਦਾ ਕਲਾਮ ਆ। ਆਦਮ ਤੋਂ ਲੈ ਕੇ ਯਿਸੂ ਮਸੀਹ ਤੱਕ ਲੋਕ ਦਫਨਾਏ ਗਏ ਆ। ਇਹ ਗੱਲ ਸਿੱਖਣ ਦੀ ਆ ਤੁਹਾਨੂੰ। ਕੋਸ਼ਿਸ਼ ਸਾਡੀ ਇਹ ਰਹਿਣੀ ਚਾਹੀਦੀ ਆ ਕਿ ਸਾਡੇ ਜੋ ਮਸੀਹ ਭਾਈ ਭੈਣ ਆ, ਉਹਨਾਂ ਨੂੰ ਬਾਈਬਲ ਦੇ ਅਨੁਸਾਰ ਦਫਨਾ ਦਿੱਤਾ ਜਾਵੇ। ਹਾਲੇਲੂਇਆ। ਇਹ ਤੁਹਾਡੇ ਲਈ ਸਿੱਖ ਆ ਇਸ ਜਗ੍ਹਾ ਤੇ, ਠੀਕ ਆ? ਤੇ ਲਿਖਿਆ, ਔਰ ਜਦੋਂ ਪਰਮੇਸ਼ਵਰ ਨੇ ਆਦਮ ਨੂੰ ਸਰਾਪ ਦਿੱਤਾ, ਉਸ ਨੂੰ ਕਿਹਾ, ਤੂੰ ਆਪਣੇ ਮੂੰਹ ਦੇ ਮੁੜ੍ਹਕੇ ਨਾਲ ਰੋਟੀ ਖਾਵੇਂਗਾ, ਜਦ ਤੱਕ ਤੂੰ ਮਿੱਟੀ ਵਿੱਚ ਫਿਰ ਨਾ ਮੁੜੇ, ਕਿਉਂ ਜੋ ਤੂੰ ਮਿੱਟੀ ਵਿੱਚੋਂ ਕੱਢਿਆ ਗਿਆ ਸੀ, ਤੂੰ ਮਿੱਟੀ ਹੈ ਅਤੇ ਮਿੱਟੀ ਵਿੱਚ ਮੁੜ ਜਾਵੇਂਗਾ। ਦੁਆ ਕਰੀਏ।
ऐ हमारे बाप जो तू आसमान ਤੇ ਹੈ, ਸਾਰੇ ਬੋਲੀਏ ਮਿਲ ਕੇ।
ਐ ਸਾਡੇ ਬਾਪ, ਤੁਸੀਂ ਜੋ ਸਵਰਗ ਵਿੱਚ ਹੋ, ਤੁਹਾਡਾ ਨਾਮ ਪਾਕ ਮੰਨਿਆ ਜਾਵੇ, ਤੁਹਾਡਾ ਰਾਜ ਆਵੇ, ਜਿਸ ਤਰ੍ਹਾਂ
ਜ਼ਮੀਨ ਤੇ ਹੋਵੇ,
ਸਾਡੀ ਰੋਟੀ ਅੱਜ ਸਾਨੂੰ ਦਿਓ, ਜਿਸ ਤਰ੍ਹਾਂ ਅਸੀਂ ਆਪਣੇ ਕਸੂਰਵਾਰਾਂ ਨੂੰ ਮਾਫ ਕਰਦੇ, ਸਾਡੇ ਕਸੂਰ ਮਾਫ ਕਰੋ, ਅਜ਼ਮਾਇਸ਼ ਵਿੱਚ ਨਾ ਪਾਓ, ਸਗੋਂ ਬੁਰਾਈ ਤੋਂ ਬਚਾਓ, ਕੁਦਰਤ ਜਲਾਲ ਹਮੇਸ਼ਾ ਤੱਕ ਤੇਰਾ।
ਹਮੇਸ਼ਾ ਤੀਕਾ ਹੈ।
ਆਮੀਨ।
ਹੁਣ ਸਾਡੇ ਪ੍ਰਭੂ ਯੀਸ਼ੂ ਦੀ ਕਿਰਪਾ, ਪਰਮੇਸ਼ਵਰ ਦਾ ਪ੍ਰੇਮ, ਪਵਿੱਤਰ ਆਤਮਾ ਦੀ ਸੰਗਤ ਜਿਹੜੀ ਹੁਣ ਤੋਂ ਲੈ ਕੇ ਪ੍ਰਭੂ ਜਿੰਨੀ ਵੀ ਆਏ ਅੰਗ ਰਿਸ਼ਤੇਦਾਰ, ਸੰਗਤਾਂ, ਖਾਸ ਕਰਕੇ ਤੇਰੇ ਦਾਸ ਬਿਸ਼ਪ, ਉਹਨਾਂ ਦਾ ਘਰਾਣਾ ਪਰਿਵਾਰ, ਸਭ ਦੇ ਇੱਕ ਇੱਕ ਨਾਲ ਹਮੇਸ਼ਾ ਹਮੇਸ਼ਾ ਸਦਾ ਸਦਾ ਬਣਿਆ ਰਹੇ।
ਆਮੀਨ।
ਯੀਸ਼ੂ ਮਸੀਹ ਕੇ ਨਾਮ ਕੀ ਜੈ। ਸੇਵਕ ਮਿੱਟੀ ਦੇ ਸਕਦੇ, ਉਸ ਤੋਂ ਬਾਅਦ ਸਾਰੇ ਦੇ
ਹਾਂ, ਇੱਕ ਜਣਾ ਖੜੇ ਹੋ ਜਾਓ ਫਿਰ ਸਾਈਡ ਤੇ, ਇਹਦਾ ਮਿੱਟੀ।
ਨਹੀਂ, ਦੇ ਦਿਓ ਇੱਧਰ।
ਦੇਖ ਲਓ, ਠੀਕ ਹੈ।
ਦੇ ਦਿਓ, ਪਾਸੇ ਦੇ ਦਿਓ।
ਆਮੀਨ। ਚਲੋ, ਠੀਕ ਹੈ, ਠੀਕ ਹੈ। ਠੀਕ ਹੈ ਜੀ, ਥੋੜਾ ਸਾਈਡ। ਹਾਂ, ਪ੍ਰਭੂ ਬਰਕਤ ਤਾਂ ਪਰਮੇਸ਼ਵਰ ਤੁਹਾਡੇ ਨਾਮ ਦੇ ਵਿੱਚ ਇਸ ਬਾਡੀ ਨੂੰ ਤੁਹਾਡੇ ਹੱਥ ਵਿੱਚ ਦਿੰਦਾ ਯਿਸੂ ਨਾਮ। ਆਮੀਨ।
ਸ਼ੀਸ਼ੇ ਤੇ ਨਾ, ਸ਼ੀਸ਼ੇ ਤੇ ਰੱਖ ਕੇ ਬੱਚੇ।
ਉੱਤੇ ਫੱਟੇ ਰੱਖ ਦਿਓ ਇਹਦੇ।
ਬਿੰਦੀ ਭਾਜੀ।
ਲਖਵਿੰਦਰ ਭਾਈ।
ਬਾਅਦ ਚ ਰੱਖੇ ਆ।
ਹਾਂਜੀ, ਇੱਧਰ ਭਾਜੀ ਰੱਖਿਓ।
ਪਿੱਛੇ ਲਈ ਜਾਈ ਚਲੋ ਭਾਜੀ।
ਪਾ ਕੇ ਪਿੱਛੇ ਨੂੰ ਹੋਈਓ। ਬੜੇ ਭਾਜੀ, ਇੱਧਰ ਆ ਜਾਓ।
ਸਾਰੀ ਪਾਇਓ। ਹਾਂ, ਤੇ ਕਹਿੰਦਾ ਰਵੇ ਮਿੱਟੀ ਕੋਈ ਸਾਰੀ ਮਿੱਟੀ ਬਾਕੀ ਜਾ ਸਕਦੇ ਆ, ਜਾ ਕੇ ਬਹਿ ਸਕਦੇ ਚਰਚ ਵਿੱਚ, ਤੇ ਜਿਨ੍ਹਾਂ ਨੇ ਮਿੱਟੀ ਸੈੱਟ ਕਰਨੀ ਉਹ ਕਰ ਸਕਦੇ।
ਤੁਸੀਂ ਆ ਰਾਸਤੇ ਚੋਂ ਪਿੱਛੇ ਹੋਈ ਜਾਓ, ਚਰਚ ਵੱਲ ਨੂੰ ਚਲੀ ਚਲੋ ਪਾ ਕੇ।
ਚੱਲ ਇਧਰੋਂ ਪਾਏ। ਭਾਈ ਭੈਣ ਚਰਚ ਵਿੱਚ ਜਾ ਸਕਦੇ ਆ, ਜਾ ਕੇ ਬੈਠੋ।
ਬੜੇ ਭਾਜੀ, ਬਾਕੀ ਸਾਰੇ ਉਧਰ ਨੂੰ ਚੱਲ ਜਾਓ, ਇਹਨਾਂ ਨੇ ਪਾ ਦਿੱਤੀ ਆ।
ਭਾਜੀ, ਕਰੀਂ ਗੱਲ ਮਾੜੀ।
ਪਾ ਤੂੰ ਨਾਲ ਭਾਜੀ।
ਰਹਿਣ, ਬਾਕੀ ਸਾਰੇ ਜਾ ਸਕਦੇ। ਠੀਕ ਹੈ ਜੀ।
ਪਾਣੀ ਕਹਿੰਦੇ ਦੋ ਵਾਰੀ ਕੀ ਕਹਿੰਦੇ, ਸੁਣ ਲਾ।
ਇੱਥੋਂ ਲੰਘਾਓ ਭਾਜੀ, ਆ ਰਸਤਾ ਕੱਢੋ, ਉਧਰ ਨੂੰ ਹੋ ਜਾਓ।
ਨਾਲ ਦੀ ਨਾਲ ਤੁਰੇ ਚਲੋ, ਨਾਲ ਦੀ ਨਾਲ।
ਇੱਥੋਂ ਖਿਆਲ ਨਾਲ ਭਲਵਾਨ, ਖਿਆਲ ਨਾਲ।
ਹਾਂਜੀ, ਹਾਂਜੀ, ਠੀਕ ਨਹੀਂ, ਰਾਹੀ ਤੇ ਮੂਹਰੇ ਖੜਾ ਮੈਂ, ਰਾਹੀ ਤੇ ਖੜਾ ਮੈਂ।
ਪਾ ਦਿਓ, ਪਾ ਦਿਓ, ਇੱਥੋਂ ਹੀ ਪਾਈ ਜਾਓ, ਇੱਥੋਂ ਹੀ ਪਾਈ ਜਾਓ, ਇੱਥੋਂ ਹੀ ਪਾ ਦਿਓ, ਕੋਈ ਗੱਲ ਨਹੀਂ, ਪਹੁੰਚ ਜਾਣੀ ਹੈ ਮਿੱਟੀ ਤੁਹਾਡੀ।
ਆ ਜਾਓ, ਆ ਜਾਓ।
ਇਹਨਾਂ ਨੂੰ ਫੜਾਓ।